ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਾਣੇ? ਅੱਜ 4-5 ਦਿਨਾਂ ਬਾਅਦ ਵੀਰੇ ਮੌਸਮ ਠੀਕ ਹੋਇਆ, ਮਾੜੀ ਧੁੱਪਾਂ ਹੀ ਨਿਕਲਣ ਲੱਗੀ ਅੱਜ। ਤੇ ਆਪਣੇ ਵੀਰੇ ਖੁੱਡੇ ਤੁਹਾਨੂੰ ਦੱਸਿਆ ਹੀ ਸੀਗਾ ਆਪਾਂ ਨੇ ਕੱਲ੍ਹ, ਜਿਵੇਂ ਕਿ ਵੀ ਖੁੱਡੇ ਗਿੱਲੇ ਹੋ ਗਏ ਆਪਣੇ। ਆ ਵੀਰੇ ਆਹ ਬਿਮਾਰੀ ਦੇ ਲੱਛਣ ਆ ਨੇ। ਆ ਹੁਣ ਦੇਖੋ, ਜਿਹੜੀਆਂ ਬਿੱਠਾਂ ਸੀਗੀਆਂ ਵੀਰੇ ਖੁੱਡੇ ਦੇ ਵਿੱਚ, ਉਹਨੂੰ ਆ ਫੰਗਸ ਲੱਗ ਗਈ। ਆ ਤੁਸੀਂ ਦੇਖ ਸਕਦੇ ਹੋ, ਉੱਲੀ ਲੱਗ ਗਈ ਵੀਰੇ ਉਹਨੂੰ, ਬਿੱਠਾਂ ਨੂੰ। ਇੱਥੋਂ ਹੀ ਵੀਰੇ ਸਾਰੀ ਬਿਮਾਰੀ ਸਟਾਰਟ ਹੋਣੀ ਆ, ਇੱਥੋਂ ਹੀ ਵੀਰੇ ਸਾਰਾ ਵੀ ਜਾਣੀ ਕੰਮ ਖਤਮ ਹੋਣਾ। ਕਬੂਤਰਾਂ ਨੂੰ ਗਲ ਘੁੰਮਣੀ, ਅੱਖਾਂ, ਗਲ, ਸਾਰੀਆਂ ਬਿਮਾਰੀਆਂ ਵੀਰੇ ਇੱਥੋਂ ਸਟਾਰਟ ਹੋਣੀਆਂ ਨੇ। ਤੇ ਇਸ ਕਰਕੇ ਵੀਰੇ ਇਹਦਾ ਜਲਦੀ ਤੋਂ ਜਲਦੀ ਵੀਰੇ ਇਲਾਜ ਕਰਿਆ ਕਰੋ, ਜਿਵੇਂ ਹੁੰਦੇ ਨੇ ਤੁਹਾਡੇ ਵੀ ਕਈ ਵਾਰ ਖੁੱਡੇ। ਤੇ ਆਪਾਂ ਹੁਣ ਕੀ ਕਰਨ ਲੱਗੇ ਵੀਰੇ, ਇਹਦੇ 'ਚ ਤੂੜੀ ਸਿੱਟ ਕੇ ਨਾ ਆਪਾਂ ਨੇ ਹੁਣ ਸਾਰੇ 'ਚ ਤੂੜੀ ਸਿੱਟ ਕੇ ਤੂੜੀ ਨੇ ਪਾਣੀ ਜਿਹਾ ਸੋਕ ਲੈਣਾ ਤੇ ਉਦੋਂ ਬਾਅਦ ਸਾਰੇ ਦੇ ਵਿੱਚ ਆਪਾਂ ਖੁਰਪਾ ਮਾਰ ਕੇ ਵੀਰੇ, ਪੱਤੀ ਮਾਰ ਕੇ ਸਾਰਾ ਇਕੱਠਾ ਕਰਕੇ ਬਾਹਰ ਕੱਢ ਦੇਣਾ। ਤੇ ਧੁੱਪਾਂ ਵੀਰੇ ਨਿਕਲ ਆਈ ਮਾੜੀ ਮਾੜੀ, ਤੇ ਉਹਦੇ ਕਰਕੇ ਵੀਰੇ ਜਦੇ ਖੁੱਡੇ ਸੁੱਕ ਜਾਣੇ ਨੇ ਆਪਣੇ। ਤੇ ਉਦੋਂ ਬਾਅਦ ਇਹਦੇ 'ਚ ਆਪਾਂ ਨੇ ਸੁੱਕੀ ਮਿੱਟੀ ਪਾ ਦੇਣੀ ਆ। ਸੁੱਕੀ ਮਿੱਟੀ ਵੀ ਵੀਰੇ ਆਪਣੀ ਖਤਮ ਹੋ ਗਈ ਸੀ ਤੇ ਕਿਸੇ ਪਾਸੋਂ ਮਿਲੀ ਆਪਾਂ ਨੂੰ ਚੀਰੂ ਵਾਲੀ ਮਿੱਟੀ, ਤੇ ਆਪਾਂ ਨੇ ਹੁਣ ਉਹ ਪਾਉਣੀ ਆ ਖੁੱਡਿਆਂ ਦੇ ਵਿੱਚ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇਹ 'ਚ ਆਪਾਂ ਨੇ ਵਿਛਾਤੀ ਆ ਤੂੜੀ, ਇਹ ਥੋੜ੍ਹਾ ਘੱਟ ਗਿੱਲਾ ਹੋਇਆ ਸੀਗਾ, ਇਹ ਵਿਛਾਤੀ ਹੁਣ ਆਪਾਂ ਨੇ, ਬਸ ਇਹਦਾ ਪਾਣੀ ਸੁੱਕ ਜਾਊਗਾ। ਪਾਣੀ ਸੁੱਕੇ ਤੇ ਇਹਨੂੰ ਇਕੱਠਾ ਕਰਕੇ ਵੀਰੇ ਇਹਨੂੰ ਵੀ ਬਾਹਰ ਕੱਢਦੇ ਹਾਂ। ਠੀਕ ਹੈ ਜੀ। ਤੇ ਸਾਰੇ ਵੀਰ ਵੀਰੇ ਜ਼ਰੂਰ ਧਿਆਨ ਦਿਓ ਵੀ ਜਿਹੜੇ ਜਿਹੜੇ ਵੀਰਾਂ ਦੇ ਵੀਰੇ ਖੁੱਡੇ ਗਿੱਲੇ ਨੇ, ਹਨਾ। ਮੇਰਾ ਵੀਰ ਹੁਣ ਟਾਈਮ ਹੋ ਹੀ ਗਿਆ ਵੈਸੇ ਤਾਂ, ਉੱਠੋ ਸਾਰੇ ਵੀਰ, 7 ਵੱਜ ਗਏ। ਉੱਠ ਕੇ ਸਾਰੇ ਵੀਰ ਵੀਰੇ ਖੁੱਡਿਆਂ ਕਨੀ ਧਿਆਨ ਮਾਰੋ। ਜਿਹੜੇ ਜਿਹੜੇ ਵੀਰ ਦੇ ਵੀਰੇ ਆਪਣੇ ਵਾਲਾ ਕੰਮ ਹੋਇਆ ਹੋਇਆ ਏ, ਉਹ ਸਾਰੇ ਵੀਰ ਵੀਰੇ ਵੀ ਉੱਠ ਕੇ ਮਾੜੀ ਜਿਹੀ ਮਿਹਨਤ ਕਰ ਲਓ, ਕਬੂਤਰ ਠੀਕ ਰਹਿਣਗੇ ਤੁਹਾਡੇ। ਨਹੀਂ ਵੀਰੇ ਕਬੂਤਰ ਬਿਮਾਰ ਹੋਣ ਲੱਗ ਜਾਣਗੇ ਸਾਰੇ ਤੁਹਾਡੇ। ਠੀਕ ਹੈ, ਇਹੀ ਵੀਰੇ ਗੱਲਾਂ ਧਿਆਨ ਵਾਲੀਆਂ ਹੁੰਦੀਆਂ ਨੇ, ਹੋਰ ਇਹਦੇ 'ਚ ਕੋਈ ਬੜੀ ਗੱਲ ਹੈ ਨਹੀਂ। ਠੀਕ ਹੈ ਜੀ। ਤੇ ਕਿੱਥੇ ਕਿੱਥੇ ਵੀਰੇ ਮੀਂਹ ਪਿਆ ਤੇ ਕਿੱਥੇ ਕਿੱਥੇ ਹਟ ਗਿਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਣੇ ਜਾਣੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵੀਰੇ ਧੁੱਪਾਂ ਨਿਕਲ ਆਈ ਹੁਣ। ਤੇ ਆਪਾਂ ਨੂੰ ਇੱਕ ਅਬੋਹਰ ਦਾ ਵੀਰ ਜਾਣਦਾ, ਅਬੋਹਰ ਮਲੋਟ ਦਾ, ਵਧੀਆ ਪਿਆਰ ਆ ਬਾਈ ਨਾਲ ਆਪਣਾ। ਉਹਨਾਂ ਦਾ ਜਾਣੀ ਕੱਲ੍ਹ ਆਪਾਂ ਨੂੰ ਮੈਸੇਜ ਆਇਆ ਸੀਗਾ WhatsApp 'ਤੇ, ਉਹ ਕਹਿੰਦੇ ਵੀ ਸਾਡੇ ਤਾਂ ਧੁੱਪਾਂ ਨਿਕਲ ਗਈ। ਉਹਨਾਂ ਦੇ ਤਾਂ ਕੱਲ੍ਹ ਧੁੱਪਾਂ ਨਿਕਲ ਗਈ ਸੀਗੀ, ਆਪਣੇ ਤਾਂ ਜਾਣੀ ਕੱਲ੍ਹ ਸਾਰੀ ਦਿਹਾੜੀ ਉਹ ਮੀਂਹ ਪਿਆ ਵੀਰੇ, ਫੁੱਲ ਮੀਂਹ ਪਿਆ ਜਾਣੀ ਕੱਲ੍ਹ ਸਾਰੀ ਦਿਹਾੜੀ। ਉਹ ਕੱਲ੍ਹ ਵਾਲੇ ਮੀਂਹ ਨੇ ਜਾਣੀ ਥੋੜ੍ਹਾ ਜਿਹਾ ਵੱਧ ਨੁਕਸਾਨ ਕਰਿਆ। ਤੇ ਆਹ ਦੇਖ ਲਓ ਵੀਰੇ, ਹੁਣ ਆਹ ਕਬੂਤਰੀ ਦੀ ਅੱਖ ਆ ਵੀ ਗਈ, ਲਓ ਮਾੜੀ ਮਾੜੀ ਮੈਨੂੰ ਲੱਗਦਾ ਇਹਦੀ ਅੱਖ ਆਉਣ ਲੱਗ ਗਈ। ਇਹਦੇ ਹੁਣ ਨਾਲ ਲੱਗਦੀ ਦਵਾਈ ਪਾਉਣੀ ਪੈਣੀ ਆ, ਨਹੀਂ ਫਿਰ ਇੱਥੋਂ ਹੀ ਵਾਧਾ ਵੱਧ ਜਾਣਾ ਜੀ।
ਠੀਕ ਹੈ ਜੀ, ਇਹ ਗੱਲਾਂ ਦੀ ਵੀਰੇ ਧਿਆਨ ਰੱਖਿਆ ਕਰੋ। ਹੁਣ ਜਿਹੜੀ ਆ ਫੰਗਸ ਆ, ਇਹ ਫੰਗਸ ਦੇ ਵਿੱਚ ਇਹਨਾਂ ਨੇ ਮਾੜਾ ਜਿਹਾ ਮੂੰਹ ਮਾਰ ਲਿਆ ਕਬੂਤਰਾਂ ਨੇ ਵੀ ਭੁੱਖਿਆਂ ਕਰਕੇ, ਹੁਣ ਮਾੜਾ ਮੋਟਾ ਮੂੰਹ ਮਾਰ ਲਿਆ ਜੇ, ਜਦੇ ਸਾਰੀ ਗੇਮ ਖਤਮ ਆ ਜੀ। ਇਹਦੇ 'ਚ ਇੰਨੇ ਜ਼ਿਆਦਾ ਜਾਣੀ ਗੰਦੇ ਵਾਇਰਸ ਹੁੰਦਾ ਇਹਦੇ 'ਚ, ਇੰਨਾ ਜ਼ਿਆਦਾ ਵੀ ਜਾਣੀ ਬੇਕਾਰ ਸਮਝ ਲਓ ਵੀ ਕੰਮ ਹੋ ਜਾਣਾ ਇਹਦੇ 'ਚ ਵੀਰੇ। ਐਂ ਆ, ਫੰਗਸ ਪੈਣ ਨਾਲ ਬਹੁਤ ਜ਼ਿਆਦਾ ਨਾ ਵੀ ਕੀਟਾਣੂ ਪੈਦਾ ਹੋ ਜਾਂਦੇ ਨੇ, ਵਾਇਰਸ ਪੈਦਾ ਹੋ ਜਾਂਦਾ। ਵਾਇਰਸ ਪੈਦਾ ਹੋਣ ਤੋਂ ਬਾਅਦ ਇਹਦੇ ਨਾਲ ਹੁਣ ਐਂ ਪਹਿਲਾਂ ਤਾਂ ਭੜਦਾ ਬਣ ਜਾਣੀ, ਭੜਦਾ ਤੋਂ ਬਾਅਦ ਵਾਇਰਸ ਬਣ ਜਾਣਾ। ਵਾਇਰਸ ਬਣ ਗਿਆ, ਵਾਇਰਸ ਨੇ ਜਦੇ ਸਾਰਾ ਕੁਛ ਕੰਮ ਖਤਮ ਕਰ ਦੇਣਾ। ਇਸ ਲਈ ਵੀਰੇ ਵੱਧ ਤੋਂ ਵੱਧ ਖੁੱਡਿਆਂ 'ਚ ਸਫਾਈ ਰੱਖੋ। ਸਫਾਈ ਕਰਕੇ ਵੀਰੇ ਅਤੇ ਜਿਹੜੇ ਸੁੱਕੀ ਮਿੱਟੀ ਪਾ ਦਿਓ, ਠੀਕ ਆ। ਜਿਹੜੇ ਜਿਹੜੇ ਵੀਰ ਦੇ ਵੀਰੇ ਆਹ ਪ੍ਰੋਬਲਮ ਆਈ ਆ ਆਪਣੇ ਵਾਲੀ, ਉਹ ਵੀਰ ਵੀਰੇ ਆਹ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ ਵੀ ਫਿਰ ਬਾਅਦ 'ਚੋਂ ਵੀਰੇ ਤੁਹਾਡਾ ਨੁਕਸਾਨ ਹੋਵੇ, ਹੈ ਨਾ। ਆਪਾਂ ਤਾਂ ਕਰਕੇ ਪਹਿਲਾਂ ਹੀ ਵੀਰੇ ਆਪਾਂ ਵੀਡੀਓ ਪਾਉਣ ਲੱਗੇ ਹਾਂ। ਸਾਰੇ ਵੀਰ ਵੀਰੇ ਜ਼ਰੂਰ ਧਿਆਨ ਦਿਓ, ਠੀਕ ਆ। ਚਲੋ ਠੀਕ ਆ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਵੀ ਵੀਰੇ ਕਰ ਦਈਏ ਖੁੱਡੇ ਸਾਫ਼, ਤੁਹਾਨੂੰ ਖੁੱਡੇ ਕਰਕੇ ਵੀ ਵੀਡੀਓ ਦਿਖਾਉਣਾ ਮੈਂ, ਵਿੱਚੇ ਐਡ ਕਰਦਾ ਚਲੋ ਇਹਦੇ ਮੈਂ, ਠੀਕ ਆ ਜੀ। ਆ ਜਾਓ ਫਿਰ ਅੱਗੇ ਵੀਰੇ। ਆ ਜੀ ਹੁਣ ਆਪਾਂ ਨੇ ਖੁੱਡਿਆਂ ਦੇ ਵਿੱਚ ਪਾਉਣ ਲਈ ਸੁੱਕੀ ਮਿੱਟੀ ਕਰ ਲਈ ਤਿਆਰ। ਇਹ ਚੀਰੂ ਪਏ ਸੀਗੇ ਜੀ ਆਪਣੇ ਕੋਲ, ਅਤੇ ਚੀਰੂਆਂ ਨੂੰ ਆਪਾਂ ਨੇ ਜਮਾਂ ਹੀ ਬਰੀਕ ਬਰੀਕ ਕਰ ਲਿਆ। ਹੁਣ ਬਰੀਕ ਕਰਕੇ ਹੁਣ ਇਹਨੂੰ ਪਾਵਾਂਗੇ ਖੁੱਡਿਆਂ ਦੇ ਵਿੱਚ, ਠੀਕ ਆ। ਇਹਨੇ ਵੀਰੇ ਸਾਰੀ ਨਾਲੇ ਤਾਂ ਥੱਲਿਓਂ ਗਿੱਲ ਚੱਕ ਦੇਣੀ ਆ, ਨਾਲੇ ਐਂ ਕਬੂਤਰ ਸੈੱਟ ਬੈਟ ਹੋ ਜਾਣਗੇ। ਜਿਹੜੀ ਮਾੜੀ ਮੋਟੀ ਕਬੂਤਰਾਂ ਨੇ ਖਾਣੀ ਹੋਊਗੀ ਮਿੱਟੀ, ਉਹ ਖਾ ਵੀ ਲੈਣਗੇ ਵੀਰੇ। ਨਿਰਾ ਕੈਲਸ਼ੀਅਮ ਆ ਵੀਰੇ ਇਹ, ਇਹਦੇ ਉੱਤੇ ਦੀ ਤਾਂ ਜਾਣੀ ਕੁਛ ਨਹੀਂ ਹੈਗਾ ਕਬੂਤਰਾਂ ਨੂੰ ਕੈਲਸ਼ੀਅਮ, ਨਿਰਾ ਹੀ ਕੈਲਸ਼ੀਅਮ ਆ ਇਹ। ਜਮਾਂ ਹੀ ਸੁੱਕੀ ਮਿੱਟੀ ਆ ਵੀਰੇ ਇਹ, ਜਮਾਂ ਹੀ। ਚੀਰੂ ਨੇ ਇਹ ਵਧੀਆ ਜਿਹੜੇ ਆਪਣਾ ਘਰ ਢਿਆ ਵੀਰੇ, ਤੇ ਉੱਥੋਂ ਕੱਢੇ ਨੇ ਵੀਰੇ ਆਪਾਂ ਨੇ ਚੀਰੂ, ਤੇ ਹੁਣ ਆਪਾਂ ਨੇ ਕੁੱਟ ਕੇ ਇਹ ਖੁੱਡਿਆਂ ਦੇ ਵਿੱਚ ਪਾ ਦੇਣੇ ਨੇ। ਹੁਣ ਇਹਦੀ ਖੁੱਡੇ ਵੀ ਗਿੱਲੇ ਸੀਗੇ ਵੀਰੇ ਯਾਰ, ਖੁੱਡੇ ਵੀ ਤੁਹਾਨੂੰ ਪਤਾ ਸੁਕਾਉਣੇ ਬਹੁਤ ਜ਼ਰੂਰੀ ਨੇ, ਨਹੀਂ ਸਾਰਾ ਕੁਛ ਖਤਮ ਹੋ ਜਾਊਗਾ। ਇਸ ਕਰਕੇ ਆਪਾਂ ਹੁਣ ਚੀਰੂ ਕੁੱਟ ਲਏ, ਮਾਨੇ ਡਲਾ ਵੀ ਕੁੱਟ ਲਾ ਪੁੱਤ ਉਹ ਵਾਲਾ। ਜਮੀ ਕੰਚ ਆ ਵੀਰੇ ਮਿੱਟੀ ਇਹ। ਬਣੇ ਰਹੋ ਵੀਰੇ ਵੀਡੀਓ ਦੇ ਵਿੱਚ, ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ।
ਮੋਟਾ ਮੋਟਾ ਕਾਹਨੂੰ ਪਾਉਣਾ?
ਇਹ ਆਪਾਂ ਨੇ ਬਰੀਕ ਬਰੀਕ ਸੁੱਕੀ ਮਿੱਟੀ ਪਾ ਦੇਣੀ ਹੈ ਜੀ ਹੁਣ ਖੁੱਡਿਆਂ ਦੇ ਵਿੱਚ। ਥੋੜ੍ਹੀ ਥੋੜ੍ਹੀ ਤਾਂ ਪਹਿਲਾਂ ਆਪਾਂ ਪਾ ਹੀ ਦਿੱਤੀ ਸੀਗੀ ਸਵੇਰੇ ਸਵੇਰੇ, ਉਹ ਵੀਡੀਓ ਨਹੀਂ ਬਣਾਈ ਹੈਗੀ ਆਪਾਂ ਨੇ।
ਵੀਰੇ ਖਾ ਲੈਂਦੇ ਨੇ ਮਿੱਟੀ।
ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਆਹ ਬਰੀਕ ਬਰੀਕ ਮਿੱਟੀ ਪਾਉਣ ਲੱਗੇ ਹਾਂ ਖੁੱਡਿਆਂ ਦੇ ਵਿੱਚ।
ਵੈਸੇ ਤਾਂ ਜਾਣੀ ਆਪਾਂ ਨੇ ਖੁੱਡੇ ਸੁਕਾ ਤੇ ਸੀਗੇ। ਲਓ ਦੇਖੋ ਜੀ, ਤੁਸੀਂ ਦੇਖੀ ਹੁਣ ਆਹ ਮਾੜਾ ਮਾੜਾ ਜਿੱਥੇ ਜਿੱਥੇ ਗਿੱਲਾ ਨਾ ਪੁੱਤ, ਇੱਥੇ ਇੱਥੇ ਸਿੱਟ ਦੇ ਬਸ। ਇੱਧਰ ਵੀ ਦੇਖ, ਇੱਧਰ ਇੱਧਰ ਆ ਦੇਖ। ਓਏ ਉਰੇ ਪੁੱਤ, ਉਰੇ ਉਰੇ ਆ ਦੇਖ, ਆ ਜਗ੍ਹਾ ਤੇ। ਠੀਕ ਹੈ ਜੀ, ਇਸ ਤਰ੍ਹਾਂ ਪਾ ਦੇਣੀ ਆਪਾਂ ਨੇ। ਤੇ ਜਾਣੀ ਇਹਦਾ ਵੀਰੇ ਪੱਕਾ ਹੀ ਹੱਲ ਆ ਇਹ, ਕਬੂਤਰ ਬਿਮਾਰ ਨਹੀਂ ਹੋਣਗੇ ਜਾਣੀ ਜਲਦੀ। ਠੀਕ ਹੈ ਜੀ, ਇੱਧਰ ਵੀ ਆਪਣੇ ਸੁੱਕੇ ਨੇ ਖੁੱਡੇ, ਉਹ ਹੋਰ ਪਾ ਦਿਓ ਥੋੜ੍ਹੀ ਥੋੜ੍ਹੀ, ਉਰੇ ਵੀ ਪਾ ਦਿਓ ਯਾਰ ਹੋਰ। ਠੀਕ ਹੈ ਜੀ, ਜਾਣੀ ਵੀ ਪੱਕਾ ਹੀ ਹੱਲ ਆ ਵੀਰੇ। ਜੇ ਇਦੋਂ ਇੱਕ ਵੀਰੇ ਤੁਹਾਨੂੰ ਹੋਰ ਹੱਲ ਦੱਸਦੇ ਆ, ਇਹਦੇ ਵਿੱਚ ਮਿੱਟੀ ਦੇ ਵਿੱਚ ਜੇ ਥੋੜ੍ਹੀ ਜਿਹੀ ਕਲੀ ਮਿਲਾ ਕੇ ਪਾ ਲਓ ਤਾਂ ਸਭ ਤੋਂ ਹੀ ਵਧੀਆ ਵੀਰੇ, ਉਹ ਜਾਣੀ ਪੱਕਾ ਹੀ ਹੱਲ ਆ ਵੀ ਜਾਣੀ ਉਹਦੇ ਨਾਲ ਸਾਰਾ ਹੀ ਵਾਇਰਸ ਮਰ ਜਾਂਦਾ। ਇੱਥੇ ਜਿੱਥੇ ਇੱਥੇ ਮਾੜਾ ਮਾੜਾ ਸਿੱਲ ਜਿਹੀ ਲੱਗਦੀ ਇੱਥੇ ਤੇ ਪਾ ਦਿਓ ਵੀ ਜਾਣੀ ਉਹ ਤਾਂ ਵੀਰੇ ਪੱਕਾ ਹੀ ਹੱਲ ਆ ਵੇ। ਬਸ ਆ ਜਾ ਪਰੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਧੰਨਵਾਦ ਵੀਰੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਾਂ ਹੋਰ ਨਵੀਆਂ ਨਵੀਆਂ ਵੀਡੀਓ ਵੀਰੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਜਾਣੀ ਆਹ ਵੀਰੇ ਜ਼ਰੂਰ ਕਰ ਦਿਓ ਜਿਹਨਾਂ ਜਿਹਨਾਂ ਦੇ ਖੁੱਡੇ ਗਿੱਲੇ ਨੇ ਵੀਰੇ, ਕਿਉਂਕਿ ਮੀਂਹ ਦੁਬਾਰਾ ਫੇਰ ਆਉਣ ਨੂੰ ਤਿਆਰ ਨੇ। ਖੁੱਡੇ ਖਾਡੇ ਆਪਣੇ ਐਨ ਸਮਾਰ ਕੇ ਢੱਕ ਦਿਓ ਵੀਰੇ, ਪੱਕਾ ਹੀ ਕੰਮ ਕਰ ਦਿਓ, ਕੁਛ ਨਹੀਂ ਹੁੰਦਾ ਹੈਗਾ। ਠੀਕ ਹੈ ਜੀ, ਚਲੋ ਠੀਕ ਹੈ ਜੀ।